ਉਹ ਤੇਜਪਾਲ ਨੂੰ ਲੈ, ਉਹ ਤੇਜਪਾਲ ਨੂੰ ਲੈ, ਤੇਜਪਾਲ ਨੂੰ। ਆ ਗਏ, ਆ ਗਏ, ਪਹੁੰਚ ਗਏ।
ਤੇਰੀ ਸੋਚ ਤੇ।
ਹਾਂਜੀ ਬਾਈ ਜੀ।
ਘੰਟੇ ਤੱਕ ਆਉਣਾ ਪ੍ਰਧਾਨ।
ਫੋਨ ਮਾਰੂੰਗਾ ਮੈਂ।
Land scheme, land pooling scheme ਰੱਦ ਕਰੋ, ਰੱਦ ਕਰੋ,
ਬੰਦ ਕਰੋ, ਬੰਦ ਕਰੋ। ਸ਼ਿੰਦੀ ਪ੍ਰਧਾਨ ਜਿੰਦਾਬਾਦ, ਸ਼ਿੰਦੀ ਪ੍ਰਧਾਨ ਜਿੰਦਾਬਾਦ, ਯੂਥ ਅਕਾਲੀ ਦਲ ਜਿੰਦਾਬਾਦ, ਸੁਖਬੀਰ ਬਾਦਲ
ਜਿੰਦਾਬਾਦ। ਸੁਖਬੀਰ ਤੇਰੀ ਸੋਚ ਤੇ। ਧੱਕਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਹੀਂ ਚਲੇਗੀ, ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕਾਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਸਰਦਾਰ ਸੁਖਬੀਰ ਤੇਰੀ ਸੋਚ ਤੇ।
ਪਹਿਰਾ ਦੇਂਗੇ ਠੋਕ ਕੇ।
ਲੈਂਡ ਪੂਲਿੰਗ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਲੈਂਡ ਪੂਲਿੰਗ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਜੀ, ਕੀ ਹੈ, ਕੀ ਹੁਕਮ ਹੈ ਜੀ?
ਲੈਂਡ ਪੂਲਿੰਗ ਇੱਕ ਕਿਸਾਨ ਮਾਰੂ ਨੀਤੀ ਪੰਜਾਬ ਦੇ ਵਿੱਚ ਜੋ ਭਗਵੰਤ ਮਾਨ ਦੀ ਸਰਕਾਰ ਆ, ਇਹ ਲਾਗੂ ਕਰਨ ਜਾ ਰਹੀ ਆ। ਲਾਗੂ ਤਾਂ ਇਹਨਾਂ ਨੇ ਤਕਰੀਬਨ ਕਰੇ ਦਿੱਤੀ, ਸੋ ਹੁਣ ਜ਼ਮੀਨਾਂ ਹੜੱਪਣ ਦੀ ਤਿਆਰੀ ਹੈ ਇਹਨਾਂ ਦੀ। ਸੋ ਅੱਜ ਕਿਸਾਨ ਯੂਨੀਅਨ ਦੇ ਮੈਂਬਰ ਜਿੰਨੇ ਵੀ ਆਏ ਆ, ਸਾਡੇ ਜੱਸਾ ਚੇਅਰਮੈਨ ਜੀ ਹੋ ਗਏ, ਸੰਦੀਪ ਚੌਧਰੀ ਜੀ ਹੋ ਗਏ, ਬਹੁਤ ਜਣੀ ਖਰੜ ਹਲਕੇ ਦਾ ਇਕੱਠ ਹੋਇਆ। ਸਾਰੇ ਕਹਿੰਦੇ ਆ ਵੀ ਆਪਾਂ ਧਰਨਾ ਦੇ ਵਿੱਚ ਪੂਰੀ ਸ਼ਮੂਲੀਅਤ ਕਰਾਂਗੇ। ਧਰਨਾ ਇਹ ਲੈਂਡ ਪੂਲਿੰਗ ਦੇ ਉਲਟ ਹੋਊਗਾ, ਲੈਂਡ ਪੂਲਿੰਗ ਬੰਦ ਕਰਾ ਕੇ ਹਟਾਂਗੇ। ਸੋ ਇਹਨਾਂ ਨੇ ਪਹਿਲਾਂ ਹੀ ਲੈਂਡ ਪੂਲਿੰਗ ਜੋ ਬਣੀ ਆ, ਉਹਦੇ ਵਿੱਚ ਉਦਾਹਰਨਾਂ ਦਿੱਤੀਆਂ ਵੀ ਪਹਿਲਾਂ ਗੜਗਾਵਾਂ ਨੋਇਡਾ ਦੇ ਵਿੱਚ ਜੋ ਲੈਂਡ ਪੂਲਿੰਗ ਜ਼ਿਮੀਂਦਾਰਾਂ ਨੂੰ ਮਿਲੀ ਆ, ਵੀ ਬਹੁਤ ਵਧੀਆ ਉਪਰਾਲਾ ਉੱਥੇ। ਪਰ ਤੁਸੀਂ ਆਪ ਵੀ ਪੱਤਰਕਾਰ ਆ ਭਰਾ ਸਾਡੇ, ਤੁਹਾਡੇ ਮੀਡੀਆ ਦੇ ਰਾਹੀਂ ਅਸੀਂ ਆਵਾਜ਼ ਪਹੁੰਚਾਉਣੀ ਚਾਹੁੰਦੇ ਉੱਥੇ ਉੱਪਰ ਤੱਕ ਵੀ ਜਿਨ੍ਹਾਂ ਨੇ ਨਿਓਟੇ ਦੇ ਵਿੱਚ ਲੈਂਡ ਪੂਲਿੰਗ ਲਈ, ਉਹ ਜ਼ਿਮੀਂਦਾਰਾਂ ਨੂੰ ਨਾ ਤਾਂ ਅੱਜ ਤੱਕ ਪਲਾਟ ਮਿਲਿਆ ਕੋਈ, ਨਾ ਪੈਸਾ ਮਿਲਿਆ, ਜ਼ਮੀਨਾਂ ਐਕਵਾਇਰ ਹੋ ਗਈਆਂ, ਪਲਾਟ ਦੇਤੇ, ਪਰ ਪਲਾਟ ਇਹ ਨਹੀਂ ਪਤਾ ਪਲਾਟ ਹੈ ਕਿੱਥੇ ਆ, ਉਹ ਹਵਾ 'ਚ ਆ। ਸੋ ਅੱਜ ਪੰਜਾਬ ਦੇ ਵਿੱਚ ਮੋਹਾਲੀ, ਸਾਡੇ ਖਰੜ ਹਲਕੇ ਦੇ ਵਿੱਚ ਕਿੰਨੇ ਹੀ ਪਿੰਡ ਐਕਵਾਇਰ ਕਰਤੇ, ਉਹਨਾਂ ਨੂੰ ਇੱਕ ਏਕੜ ਦੇ ਪਿੱਛੇ ਇੱਕ ਕਨਾਲ ਦਾ ਪਲਾਟ ਦੇਣਾ ਜੀ, ਇੱਕ ਸ਼ੋਰੂਮ ਦੇਣਾ। ਕਹਿੰਦੇ ਅਸੀਂ ਦੇ ਦੇਣਾ, ਪਰ ਉਹ ਪਤਾ ਨਹੀਂ ਕਦੋਂ ਮਿਲਣਾ। ਅੱਜ ਲੈਂਡ ਪੂਲਿੰਗ ਉਹਨਾਂ ਨੇ ਦੇਤੀ, ਕਹਿੰਦੇ ਅਸੀਂ ਤੁਹਾਡੀਆਂ ਜ਼ਮੀਨਾਂ ਐਕਵਾਇਰ ਹੋ ਜਾਣੀਆਂ, ਸਿਰਫ ਇੱਕ ਕਿੱਲਾ ਲਵਾਂਗੇ, ਕਹਿੰਦੇ ਤੁਹਾਨੂੰ ਪਲਾਟ ਦਵਾਂਗੇ, ਸਾਲ ਬਾਅਦ ਤੁਹਾਨੂੰ ਪੰਜਾਹ ਹਜ਼ਾਰ ਰੁਪਇਆ ਠੇਕਾ ਦੇ ਕਰੂੰਗੇ, ਕਬਜ਼ਾ ਤੁਹਾਤੇ ਲਵਾਂਗੇ। ਕਿਆ ਗੱਲ ਬਾਈ, ਜ਼ਿਮੀਂਦਾਰ ਕਿੱਥੋਂ ਖਾਊਗਾ? ਪਲਾਟ 'ਚ ਕੋਠੀਆਂ ਦੇ ਉੱਪਰ ਜੀਰੀ ਬੀਜੂਗਾ ਕਿ ਕਣਕ ਬੀਜੂਗਾ? ਬਿਲਕੁਲ ਇਹ ਧੱਕਾ ਹੋ ਰਿਹਾ ਸੀ, ਧੱਕਾਸ਼ਾਹੀ ਨਹੀਂ ਚੱਲਣ ਦੇਵਾਂਗੇ।
ਅੱਜ ਖਰੜ ਹਲਕਾ ਗਿੱਲ ਸਾਹਿਬ ਨੇ ਜਿਵੇਂ ਰਿਜ਼ਾਈਨ ਕਰਤਾ, ਖਾਲੀ ਆ, ਅਸੀਂ ਤੁਹਾਨੂੰ ਉਮੀਦ ਕਰੀਏ ਵੀ ਤੁਹਾਡੀ ਰਹਿਨੁਮਾਈ ਚ ਅੱਗੋਂ ਸਾਨੂੰ ਕੋਈ ਅਸਾਰ ਹੈ ਵਧੀਆ ਅਕਾਲੀ ਦਲ ਦੇ।
ਬਾਈ ਜੀ,
ਦੀ ਪੁਕਾਰ ਹੈ ਜੀ ਇਹ ਤਾਂ ਖਰੜ ਖਰੜ ਹਲਕੇ ਦੀ ਪੁਕਾਰ ਹੈ।
ਆਉਣ ਵਾਲੇ ਸਮੇਂ ਦੇ ਵਿੱਚ
ਸਰਦਾਰ ਸੁਖਵਿੰਦਰ ਸਿੰਘ ਛਿੰਦੀ, ਜਿਨੀ ਕਿ ਖਰੜ ਹਲਕੇ ਵਿੱਚ ਬਹੁਤ ਵਿਚਰ ਰਿਹਾ, ਦਿਨ ਰਾਤ ਇੱਕ ਕਰੀ ਹੋਇਆ, ਲੋਕਾਂ ਦੇ ਦੁੱਖ ਸੁੱਖ ਸੁਣ ਰਿਹਾ। ਅ, ਮੈਂ ਵੀ ਇਹਨਾਂ ਦੇ ਨਾਲ ਲੜਿਆ, ਕਿਉਂਕਿ ਮੈਂ ਵੀ ਮਾਰਕੀਟ ਕਮੇਟੀ ਖਰੜ ਦਾ ਰਿਹਾ ਚੇਅਰਮੈਨ, ਕਿਉਂਕਿ ਅਸੀਂ ਸੁਖਵਿੰਦਰ ਸਿੰਘ ਛਿੰਦੀ ਦੇ ਨਾਲ ਖੜੇ ਆ, ਮੋਢੇ ਨਾਲ ਮੋਢਾ ਲਾ ਕੇ। ਆਹ ਸਾਰੇ ਦੇਖੋ, ਪ- ਇਹਨਾਂ ਦੇ ਪਿਆਰ ਦੇ ਸੱਦੇ ਵਿੱਚ ਪੰਜ ਸੌ ਗੱਡੀ ਹੋਣੀ। ਦਿਖਾਓ, ਪ੍ਰੈਸ ਵਾਲਿਆਂ ਨੂੰ ਮੈਂ ਬੇਨਤੀ ਕਰ ਰਿਹਾ, ਉਹ ਵੀ ਦਿਖਾਓ ਪੰਜ ਸੌ ਗੱਡੀ ਕਿੱਦਾਂ ਸਰਦਾਰ ਸੁਖਵਿੰਦਰ ਸਿੰਘ ਛਿੰਦੀ ਦੇ ਪਿਆਰ ਦੇ ਵਿੱਚ ਆਏ ਹੋਏ ਨੇ। ਇਹ ਤਾਂ ਮਾੜਾ ਜਿਹਾ ਸੱਦਾ ਦਿਆ ਇੱਕ ਲੈਂਡ ਪੂਲਿੰਗ ਸਕੀਮ ਧਰਨੇ ਪਿੱਛੇ। ਤੁਸੀਂ ਜਿੱਦਣ ਖੜੇ ਹੋ ਗਏ ਸਰਦਾਰ ਸੁਖਵਿੰਦਰ ਸਿੰਘ ਛਿੰਦੀ, ਫੇਰ ਦੇਖੋ ਕਿੱਦਾਂ ਹਨੇਰੀ ਆਣੀ ਹੈ ਇਹ ਹਲਕੇ ਵਿੱਚ।
ਅੱਜ ਸੁਖਬੀਰ ਬਾਦਲ ਜੀ ਆ ਰਹੇ ਹੈ, ਪੂਰਾ ਜੋਸ਼ ਹੈ।
ਪੂਰਾ ਜੀ ਪੂਰਾ ਜੋਸ਼ ਆ ਜੀ ਸਾਡਾ।
ਗੱਲ ਇਸ ਤਰ੍ਹਾਂ ਜੀ, ਹਲਕਾ ਜਮਾ ਖਾਲੀ ਹੋ ਗਿਆ। ਹਲਕੇ ਨੂੰ ਰਹਿਨੁਮਾਈ ਹਲਕੇ ਦੇ ਪਿੰਡ ਪਿੰਡ ਤੋਂ ਚਾਹੀਦੀ ਹੈ, ਕਿਉਂਕਿ ਪਹਿਲਾਂ ਬੱਲੋਮਾਜਰਾ ਹਲਕਾ ਖਰੜ ਚ ਸੀ ਤੇ ਛਿੰਦੀ ਦਾ ਜਿੰਨਾ ਰਵੱਈਆ ਸਾਰਾ ਹਲਕਾ ਖਰੜ ਚ, ਕੱਲੇ ਕੱਲੇ ਪਿੰਡ, ਕੱਲੇ ਕੱਲੇ ਟਰਾਂਸਪੋਰਟਰ, ਕਿਉਂਕਿ ਟਰੱਕ ਯੂਨੀਅਨ ਮੋਹਾਲੀ ਦੇ ਪ੍ਰਧਾਨ ਰਹੇ ਆ, ਸਾਰੇ ਇਲਾਕੇ ਦੀ ਗੱਡੀਆਂ ਉੱਥੇ ਚੱਲਦੀਆਂ।
ਅੱਠ ਸਾਲ
ਜਿਹੜਾ ਇਲਾਕਾ ਹੈ ਅੱਜ ਪੁਕਾਰ ਕਰ ਰਿਹਾ ਸੀ ਛਿੰਦੀ ਦੇ ਨਾਲ ਹੈ ਸਾਰਾ ਸ਼੍ਰੋਮਣੀ ਅਕਾਲੀ ਦਲ। ਇੱਕ ਵੀ ਬੰਦਾ ਬਾਹਰਲੇ ਹਲਕੇ ਤੋਂ ਕਿਸੇ ਤੋਂ ਨਹੀਂ, ਖਰੜ ਦੇ ਪਿੰਡ, ਖਰੜ ਦੇ ਸ਼ਹਿਰਾਂ ਚੋਂ ਹੀ ਇਲਾਕਾ ਨਿਵਾਸੀ ਇਕੱਠੇ ਹੋਏ ਹੈ, ਕਿਉਂਕਿ ਸਾਡੀ ਪੁਕਾਰ ਹੈ, ਸਾਡੀ ਮੰਗ ਹੈ, ਅਸੀਂ ਪਾਰਟੀ ਦੇ ਵਫਾਦਾਰ ਹੈ। ਦੇਖੋ
ਚੌਧਰੀ ਸਾਹਿਬ, ਬਾਰ-ਬਾਰ ਧਰਨੇ ਕਿਉਂ ਲਾਣੇ ਪੈਂਦੇ ਆ?
ਧਰਨੇ ਤਾਂ ਇੱਕ ਲੋਕ ਮਾਰੂ ਨੀਤੀ, ਖਾਊ ਸਰਕਾਰ ਆ, ਆਹ ਖਾਊ ਸਰਕਾਰ ਹੈ। ਇਹਨਾਂ ਨੂੰ ਟੱਕਰਨ ਲਈ ਛਿੰਦੀ ਵਰਗੇ ਯੋਧੇ ਹੀ ਚਾਹੀਦੇ ਆ, ਜਿਹੜੇ ਨਾ ਪਰਚਿਆਂ ਤੋਂ ਡਰਦੇ, ਨਾ ਕਿਸੇ ਚੀਜ਼ ਤੋਂ ਡਰਦੇ, ਇਹਨਾਂ ਦੀ ਹੀ ਨਾ ਖਰਚੇ ਤੋਂ।
ਖਰਚੇ ਤੋਂ।
ਜਿੰਦਾਬਾਦ ਤੇ ਜਿੰਦਾਬਾਦ। ਤੇ ਅਸੀਂ ਸਾਰਾ ਹਲਕਾ ਛਿੰਦੀ ਦੇ ਨਾਲ ਹੈ। ਅਸੀਂ ਪ੍ਰਧਾਨ ਸਾਹਿਬ ਨੂੰ ਵੀ ਤੁਹਾਡੇ ਮਾਧਿਅਮ ਤੋਂ ਪਹੁੰਚਾਉਣਾ ਚਾਹੁੰਦੇ ਆ ਕਿ ਹਲਕੇ ਨੂੰ ਰਹਿਨੁਮਾਈ ਦਿਓ, ਇਹੋ ਜਿਹੇ ਬੰਦੇ ਦੀ ਦਿਓ ਜਿਹਦੇ ਨਾਲ ਯੂਥ ਤੁਰਦਾ ਹੋਵੇ, ਬਜ਼ੁਰਗ ਤੁਰਦੇ ਹੋਣ, ਸਾਰਾ ਇਲਾਕਾ ਤੁਰਦਾ ਹੋਵੇ। ਤੇ ਅਸੀਂ ਪਾਰਟੀ ਦੇ ਸੇਵਾਦਾਰ ਆ, ਬਾਕੀ ਫੈਸਲਾ ਪ੍ਰਧਾਨ ਨੇ ਕਰਨਾ, ਪਰ ਸਾਡੀ ਮੰਗ ਤੁਹਾਡੇ ਜ਼ਰੀਏ ਹੀ ਉਹਨਾਂ ਤੱਕ ਪਹੁੰਚ ਸਕਦੀ ਹੈ।
ਹਲਕੇ ਦੀ ਹਲਕੇ ਦੀ ਆਵਾਜ਼ ਤਾਂ ਹੁਣ ਉੱਠੀ ਆ। ਸੋ ਅਸੀਂ ਪਹਿਲਾਂ ਤੋਂ ਹੀ ਬਾਨਵੇਂ ਤਰਾਨਵੇਂ ਦੇ ਤੁਰੇ ਹੋਏ ਹਾਂ। ਪਿੰਡ ਪਿੰਡ ਜਾ ਕੇ ਅਸੀਂ ਟੂਰਨਾਮੈਂਟ ਜੇ ਕੋਈ ਵੀ ਬੁਲਾਉਂਦਾ ਜੀ, ਅੱਜ ਤੱਕ ਖਰੜ ਤੁਸੀਂ ਪੁੱਛ ਸਕਦੇ ਹਲਕੇ 'ਚ ਹਰੇਕ ਟੂਰਨਾਮੈਂਟ 'ਚ ਸ਼ਮੂਲੀਅਤ ਕਰੀਦੀ ਆ ਜੀ।
ਅਸੀਂ ਵੀ ਗਰੀਬ ਕੁੜੀਆਂ ਦੇ ਗਰੀਬ ਕੁੜੀਆਂ ਦੇ ਵਿਆਹ।
ਫਿਰ ਮੈਂ ਨੌਂ ਸਾਲ ਲਗਾਤਾਰ ਟਰੱਕ ਯੂਨੀਅਨ ਦਾ ਪ੍ਰਧਾਨ ਰਿਹਾ ਜੀ। ਖਰੜ ਹਲਕੇ ਦੇ ਤਕਰੀਬਨ ਤਕਰੀਬਨ ਹਰੇਕ ਪਿੰਡ ਦੇ ਵਿੱਚ ਦਸ ਦਸ ਘਰਾਂ ਦੇ ਵਿੱਚ ਟਰੱਕ ਹੈਗੇ ਆ, ਉਹ ਪਰਸਨਲ ਜੁੜੇ ਹੋਏ ਸਾਡੇ ਨਾਲ। ਮੇਰੇ ਹੁੰਦੇ ਟਰੱਕ ਯੂਨੀਅਨ ਦਾ ਪੁੱਛਿਓ ਮੋਹਾਲੀ ਦਾ ਕੀ ਹਾਲ ਆ ਤੇ ਹੁਣ ਪੁੱਛਿਓ ਕੀ ਹਾਲ ਆ।
ਉਹਦੇ ਇਲਾਕੇ ਦੇ ਜੰਮਪਲ ਆ ਤੁਸੀਂ।
ਇਲਾਕੇ ਦੇ ਅਸੀਂ ਜੰਮਪਲ ਆ, ਅਸੀਂ ਸੇਵਾਦਾਰ ਆ, ਸ਼ੁਰੂ ਤੋਂ ਸੇਵਾਦਾਰ ਆ ਤੇ ਸੇਵਾਦਾਰ ਹੀ ਬਣ ਕੇ ਸੇਵਾ ਨਿਭਾਵਾਂਗੇ।
ਤੁਹਾਡਾ ਪਿੰਡ ਟੂਰਨਾਮੈਂਟ ਦੇ ਨਾਤੇ ਬਹੁਤ ਜਾਣਿਆ ਜਾਂਦਾ ਹੈ।
ਕਬੱਡੀ ਦਾ ਜੀ ਸ਼ੁਰੂ ਤੋਂ ਪ੍ਰਮੋਟਰ ਆ ਜੀ, ਬੱਲੋਮਾਜਰਾ ਸਾਰਾ ਪਿੰਡੇ ਪਿਆਰ ਕਰਦਾ ਜੀ।
ਜੈਕਾਰਾ ਮਾਰ ਦੋ। ਬੋਲੇ ਸੋ ਨਿਹਾਲ। ਸਰਦਾਰ ਸੁਖਵਿੰਦਰ ਸਿੰਘ ਸ਼ਿੰਦੀ ਜਿੰਦਾਬਾਦ। ਸਰਦਾਰ ਸੁਖਵਿੰਦਰ ਸਿੰਘ ਸ਼ਿੰਦੀ।
ਲੈਣੀ ਹੈ ਜੀ, ਚਾਹੇ ਕੋਈ ਜ਼ਮੀਨ ਹੁਣ ਕਿਸਾਨ ਸੋਚ ਰਿਹਾ ਸਾਡੀ ਨਹੀਂ ਹੈ, ਜਿਨ੍ਹਾਂ ਨੇ ਜ਼ਮੀਨ ਤੇ ਬਿਆਨੇ ਟੋਕਨ ਲਾਏ ਵੇ ਤੇ ਉਹ ਸੋਚ ਰਿਹਾ ਸਾਡੀ ਨਹੀਂ ਹੈ। ਹੁਣ ਉਹ ਜ਼ਮੀਨਾਂ ਅੜ ਗਈਆਂ ਸਮਝੋ, ਹੁਣ ਕਿਸੇ ਕੋਲ ਚੀਜ਼ ਨਹੀਂ ਹੈ।
ਸਰਕਾਰ ਤਾਂ ਵੱਡੇ ਫਾਇਦੇ ਦੇ ਰਹੀ ਹੈ।